ਸਾਰੇ ਪੰਜਾਬ ਦੇ ਵਿੱਚ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ, ਕਿਉਂਕਿ ਮਾਨ ਸਾਹਿਬ ਨੇ ਕਿਹਾ ਸੀ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਵਾਂਗੇ, ਸੋ ਹਰ ਖੇਤ ਨੂੰ ਪਾਣੀ ਪਹੁੰਚਾਉਣ ਦਾ ਸਾਡਾ ਟੀਚਾ ਹੈ। ਅਸੀਂ ਉਸ ਗੱਲ ਵੱਲ ਵਧ ਰਹੇ ਹਾਂ। ਜਿਹੜਾ ਪਾਣੀ ਡੈਮਾਂ ਦਾ ਪਹਿਲਾਂ ਅਠਾਹਠ ਪਰਸੈਂਟ ਵਰਤਿਆ ਜਾਂਦਾ ਸੀ, ਬੱਤੀ ਪਰਸੈਂਟ ਪਾਣੀ ਵਰਤਿਆ ਹੀ ਨਹੀਂ ਜਾਂਦਾ ਸੀ, ਸੋ ਉਹ ਅਸੀਂ ਚੁਰਾਸੀ ਪਰਸੈਂਟ ਤੱਕ ਲੈ ਗਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੌ ਪਰਸੈਂਟ ਪਾਣੀ ਹੈ ਜਿਹੜਾ ਉਹ ਵਰਤੋਂ ਦੇ ਵਿੱਚ ਲਿਆਂਦਾ ਜਾਊਗਾ। ਤੇ ਜਿਹੜੀ ਗਰਾਊਂਡ ਵਾਟਰ, ਜਿਹੜਾ ਇੱਕ ਬਹੁਤ ਚਿੰਤਾ ਦਾ ਵਿਸ਼ਾ ਹੈ, ਗਰਾਊਂਡ ਵਾਟਰ ਅਸੀਂ ਦਿਨੋਂ ਦਿਨ ਕੱਢੀ ਜਾ ਰਹੇ ਹਾਂ ਤੇ ਪਾਣੀ ਨੀਚੋਂ ਖਤਮ ਹੁੰਦਾ ਜਾ ਰਿਹਾ, ਸੋ ਉਹਨੂੰ ਬਚਾਉਣ ਦੇ ਵਿੱਚ ਵੱਡੀ ਮਦਦ ਮਿਲੂਗੀ। ਤੇ ਅਸੀਂ ਪੱਚੀ ਪੱਚੀ ਤੀਹ ਤੀਹ ਹਾਰਸ ਪਾਵਰ ਦੀਆਂ ਮੋਟਰਾਂ ਜਿਹੜੀਆਂ ਉਹ ਪਾ ਪਾ ਰੱਖੀਆਂ ਨੇ, ਬਿਜਲੀ ਦੀ ਵੀ ਬਚਤ ਹੋਏਗੀ। ਸੋ ਇਸ ਦੇ ਨਾਲ ਪਾਣੀ ਦੀ ਸਾਂਭ ਸੰਭਾਲ, ਖੇਤਾਂ ਨੂੰ ਪਾਣੀ ਦੇਣਾ, ਇਹ ਸਾਡੇ ਮੁੱਖ ਜਿਹੜੇ ਹੈ ਉਦੇਸ਼ ਨੇ। ਦੇਖੋ, ਅੱਜ ਪਿੰਡ ਘੋੜੇ ਨਬ ਦੇ ਵਿੱਚ ਛੇ ਕਰੋੜ ਅਠਾਸੀ ਲੱਖ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਜੋ ਅੰਡਰਗਰਾਉਂਡ ਪਾਈਪ ਪੈਣੇ ਸੀ, ਉਹਦਾ ਨੀਂਹ ਪੱਥਰ ਰੱਖਿਆ ਤੇ ਨੀਂਹ ਪੱਥਰ ਨਹੀਂ ਰੱਖਿਆ, ਨਾਲ ਉਹਨਾਂ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਕਰਾ ਦਿੱਤਾ। ਤੇ ਇਸ ਦੇ ਨਾਲ ਅਠਾਈ ਕਿਲੋਮੀਟਰ ਲੰਬੀ ਪਾਈਪਲਾਈਨ ਪੈਣੀ ਹੈ ਤੇ ਦੋ ਹਜ਼ਾਰ ਪਚਾਸੀ ਏਕੜ ਰਕਬੇ ਨੂੰ ਇਹਦੇ ਨਾਲ ਪਾਣੀ ਲੱਗੂਗਾ। ਇਹ ਪਿੰਡ ਘੋੜੇ ਨੱਬ ਦੀ ਬਹੁਤ ਲੰਬੇ ਸਮੇਂ ਤੋਂ ਮੰਗ ਸੀ ਤੇ ਜਿਹੜੀ ਹੁਣ ਪੂਰੀ ਹੋਣ ਜਾ ਰਹੀ ਹੈ। ਇਸ ਤੋਂ ਬਾਅਦ ਇੱਕ ਇਹਨਾਂ ਦਾ ਮੋਘਾ ਰਹਿ ਗਿਆ, ਉਹਦੇ ਵਿੱਚ ਵੀ ਅਪ੍ਰੈਲ ਦੇ ਵਿੱਚ ਉਸ ਦਾ ਕੰਮ ਵੀ ਹੈ ਜਿਹੜਾ ਉਹ ਸ਼ੁਰੂ ਕਰਵਾ ਦਿੱਤਾ ਜਾਊਗਾ। ਇਸ ਤੋਂ ਬਿਨਾਂ ਸਾਰੇ ਪੰਜਾਬ ਦੇ ਵਿੱਚ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ, ਕਿਉਂਕਿ ਮਾਨ ਸਾਹਿਬ ਨੇ ਕਿਹਾ ਸੀ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਵਾਂਗੇ, ਸੋ ਹਰ ਖੇਤ ਨੂੰ ਪਾਣੀ ਪਹੁੰਚਾਉਣ ਦਾ ਸਾਡਾ ਟੀਚਾ ਹੈ। ਅਸੀਂ ਉਸ ਗੱਲ ਵੱਲ ਵਧ ਰਹੇ ਹਾਂ। ਜਿਹੜਾ ਪਾਣੀ ਡੈਮਾਂ ਦਾ ਪਹਿਲਾਂ ਅਠਾਹਠ ਪਰਸੈਂਟ ਵਰਤਿਆ ਜਾਂਦਾ ਸੀ, ਬੱਤੀ ਪਰਸੈਂਟ ਪਾਣੀ ਵਰਤਿਆ ਹੀ ਨਹੀਂ ਜਾਂਦਾ ਸੀ, ਸੋ ਉਹ ਅਸੀਂ ਚੁਰਾਸੀ ਪਰਸੈਂਟ ਤੱਕ ਲੈ ਗਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੌ ਪਰਸੈਂਟ ਪਾਣੀ ਹੈ ਜਿਹੜਾ ਉਹ ਵਰਤੋਂ ਦੇ ਵਿੱਚ ਲਿਆਂਦਾ ਜਾਊਗਾ। ਇਸ ਦੇ ਨਾਲ ਨਹਿਰੀ ਪਾਣੀ ਲੱਗਣ ਦੇ ਨਾਲ ਇੱਕ ਤਾਂ ਜ਼ਮੀਨ ਦੀ ਉਪਜਾਊ ਸ਼ਕਤੀ ਵੱਧਦੀ ਹੈ, ਤੇ ਉਪਜ ਵੀ ਵੱਧ ਹੁੰਦੀ ਹੈ। ਤੇ ਜਿਹੜੀ ਗਰਾਊਂਡ ਵਾਟਰ, ਜਿਹੜਾ ਇੱਕ ਬਹੁਤ ਚਿੰਤਾ ਦਾ ਵਿਸ਼ਾ ਹੈ, ਗਰਾਊਂਡ ਵਾਟਰ ਅਸੀਂ ਦਿਨੋਂ ਦਿਨ ਕੱਢੀ ਜਾ ਰਹੇ ਹਾਂ ਤੇ ਪਾਣੀ ਨੀਚੋਂ ਖਤਮ ਹੁੰਦਾ ਜਾ ਰਿਹਾ। ਸੋ ਉਹਨੂੰ ਬਚਾਉਣ ਦੇ ਵਿੱਚ ਵੱਡੀ ਮਦਦ ਮਿਲੂਗੀ। ਤੇ ਅਸੀਂ ਪੱਚੀ ਪੱਚੀ ਤੀਹ ਤੀਹ ਹਾਰਸ ਪਾਵਰ ਦੀਆਂ ਮੋਟਰਾਂ ਜਿਹੜੀਆਂ ਉਹ ਪਾ ਪਾ ਰੱਖੀਆਂ ਨੇ, ਬਿਜਲੀ ਦੀ ਵੀ ਬੱਚਤ ਹੋਏਗੀ। ਸੋ ਇਸ ਦੇ ਨਾਲ ਪਾਣੀ ਦੀ ਸਾਂਭ ਸੰਭਾਲ, ਖੇਤਾਂ ਨੂੰ ਪਾਣੀ ਦੇਣਾ, ਇਹ ਸਾਡੇ ਮੁੱਖ ਜਿਹੜੇ ਹੈ ਉਦੇਸ਼ ਨੇ। ਤੇ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਪਿਛਲੀਆਂ ਸਰਕਾਰਾਂ ਨੇ ਇਸ ਗੱਲ ਵੱਲ ਕਦੇ ਕੋਈ ਧਿਆਨ ਨਹੀਂ ਦਿੱਤਾ। ਅਠੱਤੀ ਅਠੱਤੀ ਸਾਲ ਤੋਂ ਸੂਏ ਟੁੱਟੇ ਆ, ਨਹਿਰਾਂ ਟੁੱਟੀਆਂ, ਖਾਲ ਟੁੱਟੇ ਆ, ਕਿਸੇ ਨੇ ਬਣਾਏ ਨਹੀਂ। ਸੋ ਅਸੀਂ ਸੋਲਾਂ ਹਜ਼ਾਰ ਖਾਲ ਹੈ ਜਿਹੜੇ ਉਹ ਵੀ ਬਣਾ ਚੁੱਕੇ ਹਾਂ ਤੇ ਨਿਰੰਤਰ ਅਸੀਂ ਬਣਾਈ ਜਾ ਰਹੇ ਹਾਂ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਕਿਹਾ, ਟੀਚਾ ਇਹੀ ਹੈ ਕਿ ਸਾਰਾ ਪਾਣੀ ਸਹੀ ਵਰਤੋਂ ਦੇ ਵਿੱਚ ਆ ਜੇ, ਉਹ ਤਾਂ ਹੀ ਸੰਭਵ ਹੋ ਸਕਦਾ ਜੇ ਸੂਏ, ਨਾਲੇ, ਖਾਲਾਂ ਉਹ ਸਾਰੀਆਂ ਸਹੀ ਹੋਣਗੀਆਂ। ਪਿਛਲੇ ਦਿਨੀ ਅਸੀਂ ਗਿਆਰਾਂ ਹਜ਼ਾਰ ਪੰਜ ਸੌ ਛੱਬੀ ਏਕੜ ਨੂੰ ਪਾਣੀ ਹੈ ਜਿਹੜਾ ਉਹ ਜਿਹੜਾ ਪਿਛਲੇ ਅਠੱਤੀ ਸਾਲਾਂ ਤੋਂ ਕਰਮਗੜ੍ਹ ਰਜਵਾਹਾ ਸੀ ਉਹ ਟੁੱਟਿਆ ਹੋਇਆ ਸੀ, ਜਿਹਦੇ ਨਾਲ ਬੰਗਾ, ਬਸ਼ਹਿਰਾ, ਨਵਾਂ ਗਾਉਂ, ਹੋਤੀਪੁਰ, ਮੰਡਵੀ, ਮਕਰੋੜ ਤੇ ਦੋ ਪਿੰਡ ਹੋਰ, ਇਹਨਾਂ ਦੇ ਗਿਆਰਾਂ ਹਜ਼ਾਰ ਪੰਜ ਸੌ ਛੱਬੀ ਏਕੜ ਨੂੰ ਪਾਣੀ ਹੈ ਜਿਹੜਾ ਉਹ ਲੱਗਦਾ ਕੀਤਾ। ਤੇ ਇਸ ਤੋਂ ਬਿਨਾਂ ਸ਼ਤਰਿਆਣੇ ਹਲਕੇ 'ਚ ਅਸੀਂ ਬਿਆਲੀ ਕਰੋੜ ਰੁਪਏ ਦੀ ਲਾਗਤ ਨਾਲ ਬਣਨ ਵਾਲਾ ਇੱਕ ਰਜਵਾਹਾ ਸੀ ਜਿਹੜਾ ਜਿਹੜਾ ਇਹਨਾਂ ਸਾਰੇ ਏਰੀਏ ਨੂੰ ਪਾਣੀ ਦੀ ਜਿਹੜੀ ਸਪਲਾਈ ਉੱਥੋਂ ਹੁੰਦੀ ਸੀ, ਉਹਦਾ ਵੀ ਨੀਂਹ ਪੱਥਰ ਨੀਂਹ ਪੱਥਰ ਨਹੀਂ, ਕੰਮ ਸ਼ੁਰੂ ਕਰਾਇਆ ਸੀ ਉੱਥੇ। ਸੋ ਇਹ ਜੰਗੀ ਪੱਧਰ ਤੇ ਕੰਮ ਨੇ ਜਿਹੜੇ ਇਹ ਸ਼ੁਰੂ ਕੀਤੇ ਗਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕੰਮ ਹੈ ਜਿਹੜੇ ਅਸੀਂ ਸ਼ੁਰੂ ਕਰਾਂਗੇ।